ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta channel 'ਚ ਬਾਈ ਜੀ ਸਵਾਗਤ ਕਰਦੇ ਆ। ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਬਾਈ, ਕੋਟਕਪੂਰਾ ਮੰਡੀ ਦੇ ਵਿੱਚ ਖੜੇ ਆ ਬਾਈ ਜੀ, ਤਾਏ ਤਾਏ ਰੇਟ ਵਿਖਾਉਣ ਲੱਗੇ ਆ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਜਿਹੜੀ ਬੋਲੀ ਸਟਾਰਟ ਹੋਣ 'ਚ ਮਿੰਟ ਕਹਿੰਦੇ ਬਾਈ ਜੀ, ਬੋਲੀ ਜਿਹੜੀ ਸਟਾਰਟ ਕਰਨੀ ਆ ਸੱਤ ਵੱਜ ਕੇ ਦਸ ਮਿੰਟ ਤੇ। ਤੇ ਹਾਲੇ ਅੱਜ ਜਿਹੜੇ ਨਾਗ ਦੀ ਗੱਲ ਕਰੀਏ ਬਾਈ, ਨਾਗ ਜਿਹੜੇ ਆਏ ਆ ਦੋ ਤਿੰਨ ਨਾਗ ਆਏ ਆ ਬਾਈ ਅੱਜ। ਤੇ ਟਾਈਮ ਜਿਹੜਾ ਹੋ ਗਿਆ ਸੱਤ ਵੱਜ ਕੇ ਛੇ ਸੱਤ ਮਿੰਟ, ਦਸ ਤੇ ਬੋਲੀ ਸਟਾਰਟ ਕਰਨਗੇ ਬਾਈ। ਤੇ ਵੇਹਣੇ ਸਿਰਾ ਰੇਟ ਕੀ ਜਾਂਦਾ ਬਾਈ। ਜਿਹੜਾ ਕੱਲ੍ਹ ਦਾ ਸਿਰਾ ਰੇਟ ਗਿਆ ਸੀਗਾ ਉਹ ਗਿਆ ਸੀਗਾ ਜਿਹੜਾ ਪੰਜ ਸੌ ਤੇ ਪੰਜ ਰੁਪਈਏ। ਅੱਜ ਦਾ ਸਿਰਾ ਰੇਟ ਵੇਹਣੇ ਕੀ ਜਾਂਦਾ। ਅੱਜ ਤਰੀਕ ਜਿਹੜੀ ਹੋ ਗਈ ਬਾਈ ਜੀ ਸਤਾਰਾਂ ਅਕਤੂਬਰ ਦੋ ਹਜ਼ਾਰ ਪੱਚੀ। ਤੇ ਬਾਈ ਕੁਆਲਿਟੀ ਫੁੱਲ ਆ ਤੂੜੀ ਦੀ, ਲੋ ਬਾਈ ਫੁੱਲ ਕੁਆਲਿਟੀ ਆ। ਬੋਲੀ ਵਿਖਾਉਣ ਲੱਗੇ ਆ ਬਾਈ, ਤੇ ਕਮੈਂਟ ਸ਼ੇਅਰ ਜ਼ਰੂਰ ਕਰਦਿਆ ਕਰੋ ਵੀਡੀਓ ਨੂੰ ਬਾਈ ਜੀ। ਤੇ ਲਓ ਬਾਈ ਜੀ, ਜਿਹੜੀ ਬੋਲੀ ਹੋ ਗਈ ਸਟਾਰਟ ਬਾਈ, ਬੱਲੇ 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 ਬਾਈ। ਕਿੱਧਰ ਆਉਣਗੇ ਬਾਈ? ਲੈ ਵੀ ਉੱਧਰ ਗਏ। ਆਇਓ ਬਾਈ, ਵੇਖੋ ਕੀ ਰੇਟ ਜਾਂਦਾ ਬਾਈ ਸਿਰਾ ਅੱਜ।
ਨਾ ਗਿੱਲੀ ਗਿੱਲੀ ਹੈ ਨਹੀਂ ਬਾਈ ਤੂੜੀ ਆ ਤਰਪਾਲ ਦੀ ਪੰਡਾਂ ਅੰਦਰੋਂ ਪਾਈਆਂ।
ਚੱਲ ਤਾਂ ਕੋਈ ਨਹੀਂ, ਤੂੜੀ ਦਾ ਠੀਕ ਸੀ ਤੂੜੀ ਚੰਗੀ ਉਹਨਾਂ ਦੀ।
ਦੱਸਿਆ ਅਗਲੇ ਨੇ, ਆਪਾਂ ਉਵੇਂ ਤੁਹਾਨੂੰ ਦੱਸਤਾ।
ਕਿਉਂ ਦੀਦੀ ਪਤਾ ਨਾ ਲਾਈ ਜਾਂਦਾ ਪਰਤੇ।
ਬੋਲੋ ਬਾਈ। ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਚਾਰ ਸੌ ਪੰਜ ਰੁਪਏ।
ਅੱਠ ਸੌ ਦਸ।
ਦਸ ਕਿੱਥੇ ਜਾਣੀ ਵੀਰੇ?
ਵਾੜੇ ਰੱਖ ਕੇ।
ਪੁੱਛ ਲੈ ਪਹਿਲਾਂ ਵਾੜੇ ਤੇ ਰੱਖ ਕੇ ਲਾਊਗਾ ਕਿ ਨਹੀਂ, ਫੇਰ ਬੋਲੀ ਗਈ ਬਾਈ। ਪਹਿਲਾਂ ਪੁੱਛ ਟਰਾਲੀ ਵਾਲੇ ਨੂੰ।
ਪੰਜ ਸੌ ਰੁਪਇਆ, ਪੰਜ ਸੌ ਰੁਪਇਆ ਕਿਰਾਇਆ ਬਾਈ।
ਕਿਰਾਇਆ ਲੱਗੂਗਾ, ਚੱਲ
ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ ਨੱਬੇ ਬੋਲਾਂਗੇ ਨਾ, ਚਾਰ ਸੌ ਨੱਬੇ ਰੁਪਏ।
ਵੀਹ, ਤੀਹ, ਚਾਲੀ,
ਲੈ ਵੀ ਬੱਲੇ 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 ਬਾਈ, ਪਹਿਲੀ ਟਰਾਲੀ ਦਾ ਜਿਹੜਾ ਰੇਟ ਲੱਗ ਗਿਆ ਬਾਈ ਚਾਰ ਸੌ ਤੇ ਨੱਬੇ ਰੁਪਏ ਜਿਹੜਾ ਪਹਿਲੀ ਟਰਾਲੀ ਦਾ ਰੇਟ ਲੱਗਿਆ ਬਾਈ। ਤੇ ਅਗਲੀ ਟਰਾਲੀ ਦਾ ਰੇਟ ਮੈਨੇ ਕੁਆਲਿਟੀ ਫੁੱਲ ਆ ਦੀ ਤੂੜੀ ਦੀ ਵੀ ਬਾਈ, ਸਿਰਾ ਕੁਆਲਿਟੀ ਆ ਗਈ। ਤੇ ਜਿਹੜੇ ਦੋ ਨਗ ਰਹਿ ਗਏ ਬਾਈ ਲਾਸਟ, ਇਹਨਾਂ ਦੇ ਮੈਨੇ ਕੀ ਰੇਟ ਜਾਂਦਾ ਬਾਈ ਜੀ। ਉਹਦਾ ਜਿਹੜਾ ਪਹਿਲੀ ਟਰਾਲੀ ਦਾ ਰੇਟ ਲੱਗਿਆ ਬਾਈ ਚਾਰ ਸੌ ਤੇ ਨੱਬੇ ਰੁਪਏ ਬਾਈ, ਸਿਰਾ ਰੇਟ ਜਿਹੜਾ ਅੱਜ ਦਾ ਲੱਗਿਆ ਬਾਈ। ਅਗਲੀ ਟਰਾਲੀ ਦਾ ਰੇਟ ਵੇਹਣੇ ਆ ਬਾਈ ਜੀ, ਵੀਡੀਓ ਨਾਲ ਜੁੜੇ ਰਹੋ।
ਆਇਓ ਬਾਈ, ਤੂੜੀ ਆਣੀ ਵੇਖੀ ਆਪਾਂ, ਵੇਖੀ ਆ ਕੁਆਲਿਟੀ ਬਈ ਤੂੜੀ ਦੀ, ਤੇ ਇਹ ਰੇਟ ਵੇਣੇ ਅੱਜ ਕੀ ਜਾਂਦਾ ਬਾਈ।
ਇਸੇ ਹਾਂ ਤਿਲਕ ਵੀ ਜਾਂਦਾ ਪੈਰ ਤੇ ਤਾਂ ਤਗੜੇ ਥਾਂ ਤੇ ਪਿਆ ਹੋਏਗਾ ਕੰਮ। ਇੱਕ ਨੇ ਅਖਬਾਰ ਦੇ ਕੇ ਸਿੱਟਤਾ ਉੱਥੇ ਸਬਜ਼ੀ ਵਾਲੇ ਨੇ ਰੇਹੜੀ ਮੂਹਰੇ ਕਿਤੇ ਗੋਹਾ ਕਰ ਗਿਆ, ਉਹਨੇ ਭੈਣ ਚੋਦ ਨੇ ਅਖਬਾਰ ਦੇ ਦਿੱਤਾ, ਬੁੜੀ ਐ ਤੇਰੀ ਐ ਵਿਚਾਰੀ ਮੂੰਹ ਤਾਂ ਉਹ ਉੱਥੇ ਵੱਜੀ ਥੱਲੇ, ਸਾਰੇ ਕੁੱਤੜ ਜੇ ਲਿਬੜ ਕੇ ਗੋਹੇ ਨਾਲ। ਆ ਮਰ ਜਾਣੇ ਉੱਤੇ ਵੀ ਅਖਬਾਰ ਹੀ ਦੇ ਦਿੰਦੇ ਆ ਇਹ।
ਸਹੀ ਆ।
ਉਹ ਝੋਲੇ ਹੀ ਚੱਕੀ ਫਿਰਦਾ ਅੱਜ ਲਿਆ ਟਰਾਲੀ ਟਰੂਲੀ ਭਰ ਕੇ ਕੋਈ ਲਿਆ ਨਾ ਹੋਣਾ।
ਲਓ ਜੀ, ਦੂਜੀ ਟਰਾਲੀ ਟਰਾਲੀ ਬਈ ਤਿਆਰ।
ਉਹ ਝੋਨਾ ਵੇਚ ਕੇ ਨਾ ਫਿਰ ਉਹ ਝੋਨਾ ਝੋਨਾ ਵੇਚ ਕੇ ਫੇਰ ਹੀ ਵਿਹਲਾ ਹੋਊਗਾ।
ਕਰਦੇ ਵੀਡੀਓ ਨੂੰ ਦੱਬ ਕੇ ਲਾਈਕ ਸ਼ੇਅਰ ਵੀ ਕਰ ਲਿਆ ਕਰੋ ਬਸ। ਅੰਦਰ ਦੀ ਬਈ, ਅਸੀਂ ਅੰਦਰ ਦੀ ਤੂੜੀ ਆ, ਦੂਜੀ ਟਰਾਲੀ।
ਛੱਬੀ ਤੂੜੀ ਬੋਲੋ ਜੀ, ਤਿੰਨ ਸੌ ਰੁਪਿਆ। ਪੰਜ ਮੈਂ ਸੱਠ ਰੁਪਏ ਇੰਨਾ ਕਰਨਾ, ਸੱਠ ਰੁਪਏ ਹੁਣ ਅੱਸੀ, ਪਚਾਸੀ, ਪੰਜ ਆ ਜਾ, ਪੰਜ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਚਾਰ ਸੌ ਪੱਚੀ ਰੁਪਏ, ਤੀਹ ਰੁਪਏ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪਚਾਨਵੇਂ ਬੋਲਾਂਗੇ ਨੇ।
ਸਾਢੇ ਤਿੰਨ ਸੌ ਕਰ, ਸਾਢੇ ਤਿੰਨ ਸੌ ਕਰ। ਐਵੇਂ ਉੱਥੇ ਲਿਜਾਊਂਗਾ ਲਿਆ ਕੇ। ਅੱਸੀ ਕਰ, ਚਾਰ ਸੌ ਕਰ ਪੂਰਾ। ਹੁਣ ਕਰ ਲਗਾ ਕਰ ਗੱਲ ਉੱਥੇ ਉੱਥੇ ਮਿਲੂ।
ਪੰਜ ਸੌ ਰੁਪਇਆ, ਪੰਜ ਸੌ ਬੋਲਦਾ ਕੋਈ?
ਹਾਂ ਕਿਉਂ ਆਏ ਹੈ, ਕਦੋਂ ਦਾ ਲਿਆਂਦਾ ਸੀ?
ਲੈ ਬਾਈ, ਸਿਰਾ ਰੇਟ ਜਿਹੜਾ ਬਾਈ ਜੀ ਪੰਜ ਸੌ ਰੁਪਿਆ ਗਿਆ ਬਾਈ ਜੀ। ਚਾਰ ਨਗ ਰਹਿ ਗਿਆ ਬਾਈ, ਇਹਦਾ ਰੇਟ ਵੇਣਿਆ ਕੀ ਜਾਂਦਾ ਬਾਈ ਜੀ। ਸਿਰਾ ਰੇਟ ਜਿਹੜਾ ਫੁੱਲ ਕੁਆਲਿਟੀ, ਮੈਲੀ ਆ ਮੜੀ ਤੂੜੀ, ਬਾਕੀ ਰੇਟ ਵੇਣਿਆ ਬਾਈ ਕੀ ਜਾਂਦਾ। ਸਿਰਾ ਰੇਟ ਜਿਹੜਾ ਗਿਆ ਬਾਈ ਪੰਜ ਸੌ ਰੁਪਿਆ, ਜਿਹੜਾ ਪੰਜ ਸੌ ਤੇ ਪਹੁੰਚ ਗਿਆ ਬਾਈ।
ਲਓ ਜੀ, ਆ ਬਾਹਰ ਦੀ ਤੂੜੀ ਲੱਗਦੀ ਆ, ਰੰਗ ਆ
ਤੂੜੀ ਬਾਹਰ ਦੀ ਆਈ, ਮਾੜਾ ਮੋਟਾ ਗਿੱਲੀ ਨਾ ਹੋਵੇ।
ਬਾਈ ਕਹਿੰਦਾ ਅੰਦਰ ਦੀ ਆ, ਲੇਕਿਨ ਰੰਗ ਤੋਂ ਤਾਂ ਬਈ ਬਾਹਰ ਦੀ ਲੱਗਦੀ ਹੈ ਤੂੜੀ।
ਆ ਬੋਲੋ ਵੀ ਰੰਗ ਦਾ। ਉਹ ਭਰਾਵਾ ਇੱਕ ਰੌਲਾ ਪਾਉਣਾ ਉਹੀ ਗੱਲ ਸੀ, ਮੈਂ ਉੱਥੇ ਤਾਂ ਆਇਆ। ਹੁਣ ਵੀਹ ਤਰੀਕ ਤੋਂ ਸਾਢੇ ਸੱਤ ਕਰਾਂਗੇ, ਕੋਈ ਘਟਾਈ ਜਾਂਦੇ ਅੱਜ ਪੰਦਰਾਂ ਮਿੰਟ।
ਆਹ ਵਾਲੀ ਕੁਆਲਿਟੀ ਹੈ ਦੇਖੋ।
ਮੈਂ ਕਿਹਾ ਉਹ ਕਿਹਾ ਤਾਂ ਸੀਗਾ, ਕਈ ਵਾਰੀ ਟਰਾਲੀਆਂ ਵੀ ਆ ਜਾਂਦੀਆਂ, ਕਈ ਵਾਰੀ ਗਾਹਕ ਵੀ ਆ ਜਾਂਦੇ ਆ। ਹੈਲੋ, ਹਾਂ ਹਾਂ, ਕਿਵੇਂ ਸੀ? ਆ ਕਰ ਲੈ ਗੱਲ। ਬੋਲੋ ਜੀ।
ਆ ਇੱਥੇ ਖੜਾ ਮੈਂ ਤੂੰ ਹੀ ਮਾਰੇ।
ਢਾਈ ਸੌ ਰੁਪਿਆ
ਦੋ ਸੌ ਅੱਸੀ ਬੋਲ,
ਹੈ, ਤਿੰਨ ਸੌ ਦਸ, ਤਿੰਨ ਸੌ ਦਸ ਰੁਪਏ,
ਪੰਜ ਬੋਲ, ਹੁਣ ਚੱਲ ਗਾਂ ਆਪੇ ਬੋਲ।
ਤਿੰਨ ਸੌ ਦਸ ਰੁਪਏ, ਪੰਦਰਾਂ, ਵੀਹ, ਪੱਚੀ, ਤੀਹ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਪੰਜ, ਦਸ, ਪੰਦਰਾਂ,
ਕਰਦੇ ਅੱਸੀ ਚੱਲ ਕਰਦੇ ਵੀਹ ਕਰਦੇ।
ਵੀਹ, ਚਾਰ ਸੌ ਵੀ ਬੋਲਦਾ ਕੋਈ? ਚਾਰ ਸੌ
ਵੀਹ ਕਰਤੀ ਹੁਣ ਕਿਹਨੇ ਬੋਲਣਾ?
ਲਓ ਬਾਈ ਜੀ, ਲਾਸਟ ਟਰਾਲੀ ਆ ਜਿਹੜਾ ਰੇਟ ਲੱਗਿਆ ਬਾਈ ਜੀ, ਸਿਰਾ ਰੇਟ ਲੱਗਿਆ ਲਾਸਟ ਟਰਾਲੀ ਦਾ ਚਾਰ ਸੌ ਤੇ ਵੀਹ ਰੁਪਏ ਜਿਹੜਾ ਲਾਸਟ ਨਗ ਦਾ ਰੇਟ ਲੱਗਵੇਂ। ਜਿਹੜਾ ਸਿਰਾ ਰੇਟ ਦੀ ਗੱਲ ਕਰੀਏ ਬਾਈ, ਚਾਰ ਸੌ ਤੇ ਪਚਾਨਵੇਂ ਰੁਪਏ ਜਿਹੜਾ ਸਿਰਾ ਰੇਟ ਗਿਆ ਬਾਈ ਅੱਜ ਦਾ। ਤੇ
ਪੰਡਾ ਵੇਖੋ ਕਿਵੇਂ ਡਿੱਗਿਆ।
ਨਾਗ ਇੱਕ ਹੋਰ ਆ ਗਿਆ ਸੀਗਾ ਬਾਈ ਪਿੱਛੇ, ਇਹਦੀ ਬੋਲੀ ਵੇਹਣੇ ਆਗੇ ਬਾਈ। ਉੱਧਰ ਦੀ ਹੁੰਨੇ ਆ ਬਾਈ। ਕਹਿੰਦੇ ਗਾਹ ਗੂਕ ਵੇਖੋ ਬਾਈ, ਪੂਰੀ ਭੀੜ ਰੌਣਕ ਮੇਲਾ ਲੱਗ ਗਿਆ ਬਾਈ, ਲਾਸਟ ਨਗ ਰਹਿ ਗਿਆ ਬਾਈ।
ਚਾਰ ਸੌ ਪੰਜ, ਪੰਦਰਾਂ, ਪੱਚੀ, ਚਾਰ ਸੌ ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਚਾਰ ਸੌ ਸੱਤਰ ਰੁਪਏ ਬੋਲਣਾ ਬਾਈ ਜੀ, ਚਾਰ ਸੌ ਸੱਤਰ ਰੁਪਏ ਬਾਈ ਜੀ।
ਲਓ ਜੀ ਬਾਈ ਜੀ, ਲਾਸਟ ਨਗ ਆ ਗਿਆ ਸੀਗਾ ਮਗਰੋਂ ਬਾਈ ਜੀ। ਤੇ ਸਿਰਾ ਰੇਟ ਦੀ ਗੱਲ ਕਰੀਏ ਤਾਂ ਬਾਈ ਸਿਰਾ ਰੇਟ ਚਾਰ ਸੌ ਤੇ ਪਚਾਨਵੇਂ ਰੁਪਏ ਜਿਹੜਾ ਇਹਦਾ ਸਿਰਾ ਰੇਟ ਗਿਆ ਬਾਈ। ਆ ਦੋਸਤੋ, ਵੀਡੀਓ ਨਾਲ ਜੁੜਨ ਵਾਸਤੇ ਬਾਈ ਜੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਸਤਿ ਸ੍ਰੀ ਅਕਾਲ ਜੀ।